CaptainAmarinderSingh ਨੇ ਨਾਮ ਰੱਖਿਆ ਪੰਜਾਬ ਲੋਕ ਕਾਂਗਰਸ। ਹੁਣ ਮੈਨੂੰ ਨਹੀਂ ਸਮਝ ਆਉਂਦੀ ਕਿ ਨਾਮ ਕੀ ਸੋਚ ਕੇ ਰੱਖਿਆ। ਨਾ ਕੈਪਟਨ ਸਾਹਿਬ ਨਾਲ ਪੰਜਾਬ ਹੈ, ਨਾ ਪੰਜਾਬ ਦੇ ਲੋਕ ਨੇ, ਨਾ ਕਾਂਗਰਸ ਹੈ। ਝੋਨਾ ਪੈਦਾ ਕਰਨ ਵਾਸਤੇ 3800 ਲੀਟਰ ਪਾਣੀ ਲੱਗਦਾ। ਅਸੀਂ ਚਾਂਦੀ ਨਾਲ ਫਸਲਾਂ ਜਿਹੜੀਆਂ ਉਹ ਸਿੰਜ ਰਹੇ ਹਾਂ ਤੇ ਮਿਲਦਾ ਸਾਨੂੰ ਕੁਝ ਵੀ ਨਹੀਂ। ਸਾਡਾ ਤਾਂ ਪਾਣੀ ਖਤਮ ਹੋ ਗਿਆ ਥੱਲੇ ਧਰਤੀ 'ਚ। ਸਾਡਾ ਇਲਾਕਾ ਜਿਹੜਾ ਮਾਲਵਾ ਖਾਸ ਤੌਰ ਤੇ 550 ਫੁੱਟ ਤੇ ਪਾਣੀ ਚਲਾ ਗਿਆ ਮੇਰੇ ਪਿੰਡ। ਮਤਲਬ ਵਿਗਿਆਨੀਆਂ ਵੱਲੋਂ ਕਿਹਾ ਜਾ ਰਿਹਾ ਆਉਣ ਵਾਲੇ 15-20 ਸਾਲਾਂ ਦੇ ਵਿੱਚ ਪੰਜਾਬ ਮਾਰੂਥਲ ਬਣ ਜਾਊਗਾ।
ਔਰ ਅੱਜ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਹੈਗੇ ਆ, ਡਰੱਗ ਮਾਮਲੇ ਦੇ ਵਿੱਚ ਉਹਨਾਂ ਦੇ ਪਰਚਾ ਦਰਜ ਕੀਤਾ ਗਿਆ ਚੰਡੀਗੜ੍ਹ ਮੋਹਾਲੀ ਪੁਲਿਸ ਵੱਲੋਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ 20 ਦਿਨ ਪਹਿਲਾਂ ਹੀ ਕਹਿਤਾ ਸੀ ਕਿ ਇਹ ਇੱਕ ਡਰਾਮਾ ਕਰਨਗੇ ਕਿ ਮਜੀਠੀਏ ਦੇ ਵਿਰੁੱਧ ਪਰਚਾ ਕਰਕੇ ਇੱਕ ਦਿਨ ਲਈ ਅੰਦਰ ਕਰ ਦੇਣਗੇ, ਅਗਲੇ ਦਿਨ ਜਿਹੜਾ ਉਹ ਅਦਾਲਤਾਂ ਚੋਂ ਉਹ ਆਪਦੀ ਜ਼ਮਾਨਤਾਂ ਲੈ ਲੈਣਗੇ। ਬਿਲਕੁਲ ਉਵੇਂ ਜਿਵੇਂ ਰਾਜੇ ਵੜਿੰਗ ਨੇ ਬੱਸਾਂ ਬਾਦਲਾਂ ਦੀਆਂ ਤੇ ਡਿੰਪੀ ਢਿੱਲੋਂ ਦੀਆਂ ਫੜੀਆਂ, ਤੀਜੇ ਦਿਨ ਕੋਰਟ ਨੇ ਉਹਨਾਂ ਦੇ ਸਾਰੇ ਪਰਮਿਟ ਬਹਾਲ ਕਰਤੇ। ਬਸ ਸਿਰਫ ਇਹ ਦਿਖਾਵਾ ਕਰਨਾ ਇੱਕ ਕਿ ਦੇਖ ਲਓ ਜੀ ਅਸੀਂ ਤਾਂ ਫੜ ਲਿਆ ਸੀਗਾ ਪਰ ਕੋਰਟ ਨੇ ਆਹ ਕਰਤਾ ਉਹ ਕਰਤਾ। ਇਹ ਕੰਮ 5 ਸਾਲ ਪਹਿਲਾਂ ਕਿਉਂ ਨਹੀਂ ਹੋਇਆ? 4.75 ਸਾਲ ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾ ਕੇ ਸਹੁੰ ਖਾਧੀ ਗਈ ਸੀ ਤੇ ਇਹ FIR ਪਹਿਲਾਂ ਕਿਉਂ ਨਹੀਂ ਹੋਈ? ਤੇ ਪਿਛਲੇ ਕਿੰਨੇ ਸਾਲਾਂ ਤੋਂ ਉਹ ਲਿਫਾਫਾ ਪਿਆ ਜਿਹੜਾ ਹਾਈ ਕੋਰਟ ਦੇ ਵਿੱਚ STF ਵਾਲਾ, ਉਹ ਕਿਉਂ ਨਹੀਂ ਖੁੱਲ੍ਹਦਾ? ਸੋ ਰਲੇ ਹੋਏ ਨੇ। ਈਵਨ ਚੰਨੀ ਸਾਹਿਬ ਨੇ ਆਪ ਬਿਆਨ ਦਿੱਤਾ ਖੁਦ ਕਿ CaptainAmarinderSingh ਨੇ ਬਾਦਲਾਂ ਨਾਲ ਮਿਲ ਕੇ ਇਹ ਬਰਗਾੜੀ ਵਾਲਾ ਬੇਅਦਬੀ ਵਾਲਾ ਕੇਸ ਤੇ ਡਰੱਗ ਵਾਲਾ ਕੇਸ ਬਹੁਤ ਕਮਜ਼ੋਰ ਕਰਤਾ। ਸੋ ਇਹ ਤਾਂ ਬਸ ਹੁਣ ਇੱਕ ਫਾਰਮੈਲਿਟੀ ਰਹਿ ਗਈ ਨਾ।
ਜੋ ਬੇਅਦਬੀ ਮਾਮਲੇ 'ਚ ਤੁਸੀਂ ਗੱਲ ਕੀਤੀ ਆ, ਬਰਗਾੜੀ ਦਾ ਮਾਮਲਾ ਠੰਡਾ ਨਹੀਂ ਪਿਆ ਜੇ ਉਸਦੇ ਦੋਸ਼ੀ ਜਿਹੜੇ ਮੇਨ ਫੜੇ ਨਹੀਂ ਗਏ ਔਰ ਲਗਾਤਾਰ ਬੇਅਦਬੀਆਂ ਜਿਹੜੀਆਂ ਹੋਰ ਵੀ ਹੋਣੀਆਂ ਸ਼ੁਰੂ ਹੋ ਗਈਆਂ ਵਾ, ਉਹਦੇ ਵਿੱਚ ਕੌਣ ਜ਼ਿੰਮੇਵਾਰ ਹੈਗਾ ਕਿ ਕਿਉਂ ਆਪਾਂ ਉਸ ਤੇ ਸਿਆਸਤ ਕਰ ਰਹੇ ਹਾਂ?
ਦੇਖੋ ਪਤਾ ਕੀ ਹੈ, ਦੇਖੋ ਇਹ ਤਾਂ ਪਹਿਲੀ ਗੱਲ ਤਾਂ ਜਾਂਚ ਹੋਣੀ ਚਾਹੀਦੀ ਹੈ ਕਿ ਮਾਸਟਰਮਾਈਂਡ ਕੌਣ ਹੈ। ਜਿਹੜੇ ਆਏ ਨੇ ਉਹ ਤਾਂ ਮੂਹਰੇ ਲਾਏ ਹੋਏ ਨੇ, ਠੀਕ ਹੈ ਨਾ, ਪਰ ਉਹਨਾਂ ਦੇ ਪਿੱਛੇ ਕੌਣ ਹੈ, ਕਿਹਨੇ ਭੇਜੇ ਨੇ, ਮਾਸਟਰਮਾਈਂਡ ਕੌਣ ਹੈ? ਹਾਂ, ਜੇ 2015 ਤੋਂ ਬਰਗਾੜੀ ਦੀ ਬੇਅਦਬੀ ਮਾਮਲਾ ਹੋਇਆ, ਉਸ ਤੋਂ ਬਾਅਦ ਕਿੰਨੀ ਵਾਰ ਬੇਅਦਬੀਆਂ ਹੋਈਆਂ, ਜੇ ਕਿਤੇ ਉਹਨਾਂ ਨੂੰ ਮਿਸਾਲੀ ਮਤਲਬ ਐਗਜ਼ਾਮਪਲ ਪੇਸ਼ ਕਰਨ ਵਾਲੀ ਸਜ਼ਾ ਮਿਲੀ ਹੁੰਦੀ ਉਹ ਬੇਅਦਬੀ ਕਰਨ ਵਾਲੇ ਨੂੰ, ਸ਼ਾਇਦ ਆ ਦਰਬਾਰ ਸਾਹਿਬ ਜਾਂ ਫਿਰ ਕਪੂਰਥਲੇ ਦੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਦਾਂ ਦਾ ਮਤਲਬ ਹਿੰਮਤ ਕੋਈ ਨਾ ਕਰਦਾ। ਜਦੋਂ ਤੁਸੀਂ SIT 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 ਹੈ, ਉਹਦਾ ਕੋਈ ਰਿਜ਼ਲਟ ਨਹੀਂ ਨਿਕਲ ਰਿਹਾ, ਤਾਂ ਹੌਸਲਾ ਵੱਧ ਜਾਂਦਾ ਲੋਕਾਂ ਦਾ।
ਰੇਲ ਰੋਕੋ ਅੰਦੋਲਨ ਚੱਲਦਾ ਪਿਆ ਕਿਸਾਨਾਂ ਦਾ, ਕਿਸਾਨਾਂ ਦੀਆਂ ਕੁਝ ਮੰਗਾਂ ਹੈਗੀਆਂ ਵਾ ਔਰ ਗੰਨੇ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਕਹਿ ਲਈਏ ਜੋ ਸੈਂਟਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਰੇਟ ਦਿੱਤਾ ਗਿਆ ਸੀ ਉਹ ਅਜੇ ਤੱਕ ਕਿਸਾਨਾਂ ਨੂੰ ਨਹੀਂ ਮਿਲ ਪਾ ਰਿਹਾ।
ਦੇਖੋ ਤਿੰਨ ਬਿੱਲ ਆਏ, ਬਥੇਰਾ ਅਸੀਂ ਪਿੱਟੇ ਉੱਥੇ ਪਾਰਲੀਮੈਂਟ 'ਚ ਕਿ ਇਹ ਵਾਪਸ ਲੈ ਲਓ, ਤੁਸੀਂ ਗਲਤ ਕਰ ਰਹੇ ਹੋ। ਉਹ ਤਿੰਨੇ ਬਿੱਲ ਵਾਪਸ ਲੈ ਲਏ। ਤਿੰਨੇ ਬਿੱਲ ਵਾਪਸ ਲੈ ਕੇ ਕਿਸਾਨੀ ਦਾ ਕੋਈ ਭਲਾ ਤਾਂ ਨਹੀਂ ਕੀਤਾ ਨਾ। ਕਿਸਾਨੀ ਬਿੱਲਾਂ ਤੋਂ ਪਹਿਲਾਂ ਵੀ ਦੁਖੀ ਸੀ, ਕਿਸਾਨੀ ਬਿੱਲਾਂ ਆਉਣ ਤੋਂ, ਕਾਨੂੰਨ ਬਣਾਉਣ ਤੋਂ ਪਹਿਲਾਂ ਵੀ ਖੁਦਕੁਸ਼ੀ ਕਰ ਰਹੇ ਸੀ। MSP ਦੀ ਕੋਈ ਗਰੰਟੀ ਨਹੀਂ। ਅਸੀਂ ਮੱਕੀ ਬੀਜ ਲਾਂਗੇ, ਬਾਜਰਾ ਬੀਜ ਲਾਂਗੇ, ਸੂਰਜਮੁਖੀ ਬੀਜ ਲਾਂਗੇ, ਦਾਲਾਂ ਬੀਜ ਲਾਂਗੇ। ਪੰਜਾਬ ਦੀ ਧਰਤੀ ਇੰਨੀ ਫਰਟਾਈਲ, ਇੰਨੀ ਉਪਜਾਊ ਹੈ, ਪਰ ਵੇਚਾਂਗੇ ਕਿੱਥੇ ਉਹਨੂੰ? ਕਿਉਂ ਨਹੀਂ ਇਹ ਸਾਨੂੰ MSP 23 ਦੀਆਂ 23 ਫਸਲਾਂ 'ਤੇ ਦਿੰਦੇ ਤਾਂ ਕਿ ਅਸੀਂ ਝੋਨੇ ਅਤੇ ਕਣਕ ਦੇ ਜਿਹੜਾ ਸਾਈਕਲ 'ਚੋਂ ਨਿਕਲ ਸਕੀਏ? ਸਾਡਾ ਤਾਂ ਪਾਣੀ ਖਤਮ ਹੋ ਗਿਆ ਥੱਲੇ ਧਰਤੀ 'ਚ। ਸਾਡਾ ਇਲਾਕਾ ਜਿਹੜਾ ਮਾਲਵਾ ਖਾਸ ਤੌਰ 'ਤੇ 550 ਫੁੱਟ 'ਤੇ ਪਾਣੀ ਚਲਾ ਗਿਆ ਮੇਰੇ ਪਿੰਡ। ਮਤਲਬ ਵਿਗਿਆਨੀਆਂ ਵੱਲੋਂ ਕਿਹਾ ਜਾ ਰਿਹਾ ਆਉਣ ਵਾਲੇ 15-20 ਸਾਲਾਂ ਦੇ ਵਿੱਚ ਪੰਜਾਬ ਮਾਰੂਥਲ ਬਣ ਜਾਊਗਾ। ਅਸੀਂ ਕੀ ਖੱਟਿਆ ਹਰੀ ਕ੍ਰਾਂਤੀ 'ਚੋਂ, ਜਦ ਕਿ ਚੌਲ ਸਾਡੀ ਖੁਰਾਕ ਹੈ ਨਹੀਂ। 95% ਚੌਲ ਜਿਹੜਾ ਉਹ ਬਾਹਰ ਜਾਂਦਾ ਸਾਥੋਂ, ਔਰ 1 ਕਿਲੋ ਚੌਲ, 1 ਕਿਲੋ ਝੋਨਾ ਪੈਦਾ ਕਰਨ ਵਾਸਤੇ 3800 ਲੀਟਰ ਪਾਣੀ ਲੱਗਦਾ। ਅਸੀਂ ਚਾਂਦੀ ਨਾਲ ਫਸਲਾਂ ਜਿਹੜੀਆਂ ਉਹ ਸਿੰਜ ਰਹੇ ਹਾਂ ਅਤੇ ਮਿਲਦਾ ਸਾਨੂੰ ਕੁਛ ਵੀ ਨਹੀਂ। ਆਮ ਆਦਮੀ ਪਾਰਟੀ ਆਊਗੀ, ਐਗਰੀਕਲਚਰ ਦੀ ਪੂਰੀ ਪਾਲਿਸੀ ਹੈ, MSP ਵੀ ਮਿਲੂਗੀ ਔਰ ਕਿਸਾਨੀ ਨੂੰ।
ਰਾਣਾ ਸੋਢੀ ਅੱਜ ਕਾਂਗਰਸ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਆ ਔਰ ਤੁਹਾਡੇ ਕੁਝ ਲੀਡਰ ਹੈਗੇ ਉਹ ਕਾਂਗਰਸ 'ਚ ਸ਼ਾਮਲ ਹੋ ਰਹੇ ਆ, ਉਹਦਾ ਕੀ ਕਾਰਨ ਹੈਗਾ ਜੀ?
ਨਹੀਂ, ਸਾਡੇ ਤਾਂ ਜਿਹੜੇ ਜਿਹੜੇ ਸੀਗੇ ਉਹ ਤਾਂ ਪਹਿਲਾਂ ਹੀ ਸਾਡੇ ਨਾਲ ਨਹੀਂ ਸੀਗੇ। ਜਿੱਥੇ ਮੈਂ ਖੜ੍ਹਾ, ਸੁਖਪਾਲ ਖਹਿਰਾ ਸਾਹਿਬ, ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਨੂੰ ਝਟਕਾ, ਜਿਸ ਦਿਨ ਉਹ ਸ਼ਾਮਲ ਹੋਏ। ਸੁਖਪਾਲ ਖਹਿਰਾ ਕਾਂਗਰਸ ਸ਼ਾਮਲ। ਜਨਾਬ ਜੀ, ਪੰਜਾਬ ਏਕਤਾ ਪਾਰਟੀ ਕਿੱਧਰ ਗਈ? ਸਾਡੇ 'ਚੋਂ ਤਾਂ ਉਦੋਂ ਹੀ ਕੱਢ ਦਿੱਤੇ ਗਏ ਸੀਗੇ। ਇਹ ਪੰਜਾਬ ਏਕਤਾ ਪਾਰਟੀ ਨੂੰ ਝਟਕਾ ਕਿਉਂ ਨਹੀਂ ਕਹਿੰਦੇ ਤੁਸੀਂ? ਉਹਨਾਂ ਨੇ ਇਲੈਕਸ਼ਨ ਲੜੀ ਹੈ ਬਠਿੰਡੇ ਤੋਂ ਆਪਦੀ ਆਪਦੀ ਚੋਣ ਨਿਸ਼ਾਨ 'ਤੇ। ਬਲਦੇਵ ਸਿੰਘ ਨੇ ਇਲੈਕਸ਼ਨ ਲੜੀ ਹੈ ਫਰੀਦਕੋਟ ਤੋਂ। ਸੋ ਹਾਂ, ਸੁੱਚਾ ਸਿੰਘ ਛੋਟੇਪੁਰ ਕਹਿੰਦੇ ਆਮ ਆਦਮੀ ਪਾਰਟੀ ਨੂੰ ਝਟਕਾ।
ਭੁਲੱਥ ਤੋਂ ਤਾਂ ਆਮ ਆਦਮੀ ਪਾਰਟੀ ਲੜੇ ਸੀ।
ਉਹ ਜਨਾਬ ਜੀ, ਉਹਨਾਂ ਨੇ ਆਪਦੀ ਪਾਰਟੀ ਬਣਾਈ ਹੋਈ ਹੈ, ਆਪਣਾ ਪੰਜਾਬ ਪਾਰਟੀ।
Captain Amarinder Singh
ਉਹਨਾਂ ਪਾਰਟੀਆਂ ਨੂੰ ਕਿਉਂ ਭੁੱਲ ਜਾਂਦੇ ਤੁਸੀਂ?
ਦੀ ਜਿਹੜੀ ਪਾਰਟੀ ਹੈਗੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
CaptainAmarinderSingh ਨੇ ਨਾਮ ਰੱਖਿਆ ਪੰਜਾਬ ਲੋਕ ਕਾਂਗਰਸ। ਹੁਣ ਮੈਨੂੰ ਨਹੀਂ ਸਮਝ ਆਉਂਦੀ ਕਿ ਨਾਮ ਕੀ ਸੋਚ ਕੇ ਰੱਖਿਆ। ਨਾ ਕੈਪਟਨ ਸਾਹਿਬ ਨਾਲ ਪੰਜਾਬ ਹੈ, ਨਾ ਪੰਜਾਬ ਦੇ ਲੋਕ ਨੇ, ਨਾ ਕਾਂਗਰਸ ਹੈ।
ਟਿਕਟਾਂ ਜਿਹੜੀਆਂ ਕਦੋਂ ਤੱਕ, ਬਾਕੀ ਟਿਕਟਾਂ ਜਿਹੜੀਆਂ ਅਨਾਉਂਸ ਕਰ
ਕੱਲ੍ਹ ਨੂੰ 20 ਦੇ ਲਗਭਗ ਕੱਲ੍ਹ ਨੂੰ ਹੋ ਜਾਣ।